ਹੁਣ ਤੱਕ ਇਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਠੀਕ ਹੈ ਕੋਈ ਨਹੀਂ ਕੋਈ ਨਹੀਂ ਬាទ ਬាទ ਸੋ ਵੀਰੋ ਜਿੰਦਾਬਾਦ ਸੋ ਵੀਰੋ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਦੇਖੋ ਪਤਾ ਕੀ ਹੈ ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ ਕਹਿੰਦੇ ਜੀ ਅੱਜ ਤਾਂ ਫਿਰ ਘਰੇ ਹੋਵਾਂਗੇ ਮੈਂ ਕਹਿੰਦਾ ਜੀ ਜਿਹੜੇ ਕੰਮ 'ਚ ਪਏ ਹੈ ਨਾ ਇਹ ਘਰੇ ਬੈਠਣ ਵਾਲਾ ਕੰਮ ਨਹੀਂ ਹੈਗਾ ਉਹ ਤਾਂ ਇਹ ਇਹ ਮੈਂ ਕਹਿੰਦਾ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੁਣਦੇ ਫਿਰ ਅਸੀਂ ਉਹਨਾਂ ਕਰਕੇ ਕਿਵੇਂ ਸੌ ਜਾਵਾਂਗੇ ਅਸੀਂ ਲੋਕਾਂ ਦੇ ਨਾਲ ਹਰ ਵਕਤ ਨਾਲ ਆ ਕੋਈ ਦਿਨ ਹੋਵੇ ਕੋਈ ਤਿਹਾੜ ਹੋਵੇ ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਂਗੇ ਸੋ ਅਸੀਂ ਅੱਜ ਇੱਥੇ ਆਏ ਆ ਇਹ ਕਹਿਣ ਲਈ ਆਏ ਆ ਕਿ ਤੁਹਾਡੇ ਤੇ ਬਹੁਤ ਮਾਣ ਹੈ ਸਾਨੂੰ ਤੁਹਾਡੇ ਤੇ ਯਕੀਨ ਹੈ ਸਾਨੂੰ ਬਾਕੀ ਆਪਾਂ ਲੜਨਾ ਨਹੀਂ ਕੋਈ ਇੱਕ ਮਿੰਟਾ ਕੁ ਮੁੰਡਾ ਚ ਵੀ ਨਹੀਂ ਲੜਨਾ ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ ਕਹਾਂ ਧੰਨਵਾਦ ਜੀ ਕਹਾਂ 14 ਤਰੀਕ ਨੂੰ ਦੇਖ ਲਾਗੇ ਬਸ ਐਨਾ ਕਹਿ ਲਿਆ ਕਰੋ ਕਾਨੂੰ ਲੜਨਾ ਪਏ ਤਾਂ ਦੇਖੋ ਇਹ ਤਾਂ ਲੜਨ ਨੂੰ ਫਿਰਦੇ ਆ ਇਹ ਤਾਂ ਲੜਨ ਨੂੰ ਫਿਰਦੇ ਪਤਾ ਕੀ ਹੈ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਟੈਹ ਜਾਣਾ ਹੈ ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ ਮੈਂ ਟਹਿ ਜਾਣਾ ਹੁਣ ਮੈਂ ਹਾਰ ਜਾਣੀ ਛਿੰਝ ਉਹਨਾਂ ਦੂਜੇ ਪਹਿਲਵਾਨ ਦੇ ਪੰਨ ਤੇ ਦੰਦੀ ਵੱਢਣ ਲੱਗ ਜਾਂਦਾ ਕਦੇ ਉਹਨੂੰ ਉਹਦੇ ਮੂੰਹ 'ਇਨਕਰੂਟ' ਮਾਰਨ ਲੱਗ ਜਾਂਦਾ ਫਿਰ ਇਹ ਤਾਂ ਕਰੋਟਾ ਕਰਟਾ ਤੇ ਆਏ ਹੋਏ ਹੁਣ ਕੀ ਇਹਨਾਂ ਨੂੰ ਯਾਰ ਕਿਵੇਂ ਪੜਕਾਈਏ ਆਪਾਂ ਪੜਕਾਈ ਬਿਲਕੁਲ ਸ਼ਾਂਤ ਰਹਿਣਾ ਨੌਜਵਾਨ ਮੁੰਡੇ ਸਾਡੇ ਸਾਥ ਸ਼ਾਂਤ ਰਹਿਣਾ ਕੁਝ ਦੇ ਸੋਸ਼ਲ ਮੀਡੀਆ ਤੇ ਨਹੀਂ ਲੜਨਾ ਕਿਤੇ ਇੱਥੇ ਆਉਂਦੇ ਹੋਣ ਜਾਂਦੇ ਹੋਣ ਪਰਾਂ ਦੀ ਲੰਗ ਜੋ ਮੇਰੇ ਮੱਥੇ ਲੱਗੇ ਮਾੜਿਆ ਯਾਰ ਆ ਹੁਣ ਤੁਸੀਂ ਦੇਖੋ ਆ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਚੜ ਜਾਣਸਰ 11 ਤਰੀਕ ਨੂੰ ਨਾ ਧੋਕ ਕੇ ਬਾਈ ਗੁਰੂ ਦਾ ਨਾਮ ਲੈ ਕੇ ਜਾਣਸਰ ਚੜੂ ਵਾਲਾ ਚੋਣ ਨਿਸ਼ਾਨ ਤਪ ਕੇ ਆਜੋ ਵਾਪਸ ਹੋਰ ਇਧਰ ਉਧਰ ਵਾਲੇ ਚੋਣ ਨਿਸ਼ਾਨ ਦੇਖਿਓ ਬੇਨਾ ਨਹੀਂ ਤਾਂ ਚਿੱਟਾ ਜਾਂ ਕਾਲਾ ਮੋਤੀ ਉਤਰ ਸਕਦਾ ਕਾਂ ਚਾ ਇਹਦੇ ਐਡੇ ਐਸ਼ ਨੇ ਹਾਂ ਜਿੰਦਾਬਾਦ ਇਹ ਦੱਸ ਦਿਓ ਮੈਂ ਨਾ ਕਿਤੇ ਕਿਤੇ ਮਾਵਾ ਭੈਣਾਂ ਨੂੰ ਵੀ ਦੱਸ ਦਿਓ ਕਿਤੇ ਇੰਨੀਆਂ ਕਰਾ ਲੀਏ ਇਹਨਾਂ ਨੇ ਸਾਰਾ ਪੰਜਾਬ ਉੱਟ ਕੇ ਖਾ ਲਿਆ ਇਹਨਾਂ ਨੇ بس 11 ਤਰੀਕ ਨੂੰ ਵੋਟਾਂ ਪਾਉਣੀਆਂ 11 ਤਰੀਕ ਤੱਕ ਦੇਖੋ ਆਪਾਂ ਜਿੰਨਾ ਚਿਰ ਰੀਵੈਂਚ ਨਹੀਂ ਵੱਜਦੇ ਉਹਨਾਂ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਅਸੀਂ ਜੁੱਤਕੇ ਜਾਂ ਕੋਹੜ ਦੇਖੋ ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜ਼ੋਰ ਲਾਉਣ ਦਾ ਜਿਵੇਂ ਮਰਜੀ ਜਿਹੜੇ ਮਰਜੀ ਤਰੀਕੇ ਜੋ ਕਾਨੂੰਨ ਦੇ ਮਤਲਬ ਕੋਨ ਨੂੰ ਖੁੱਲ ਮਿਲੀ ਹੈ ਉਹਦੇ ਨਾਲ ਸਭ ਕੋ ਕਰਨ ਪ੍ਰਚਾਰ ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ ਤੇ 11 ਤਰੀਕ ਨੂੰ ਵੋਟਾਂ ਪਾ ਕੇ 14 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਕੰਮ ਨਿਭੜ ਜਾਊਗਾ ਕਿ ਕਿ ਕੋ ਬਾਸੀ ਆਈ ਬੋ ਤਾਂ ਕਿੰਨੀਆਂ ਹੋਣਗੀਆਂ ਤੁਝੇ ਬਸ ਤਾਂ ਹੋਣੀ ਹੀ ਨਹੀਂ ਠੀਕ ਹੈ ਨਾ ਸੋ ਇਸ ਕਰਕੇ ਮੈਨੂੰ ਚੰਗਾ ਲੱਗ ਰਿਹਾ ਥੋ ਬਹੁਤ دیر ਬਾਅਦ ਮੈਂ ਮਤਲਬ ਇਸ ਇਲਾਕੇ ਚ ਆਇਆ ਤੇ ਤੁਸੀਂ ਤਾਂ ਮੈਂ ਤਾਂ ਇਹ ਵੀ ਕਹਿ ਦਿੰਨੇ ਨੇ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ ਮੈਂ ਕਿਹਾ ਨਹੀਂ ਯਾਰ ਮੈਨੂੰ ਮੈਨੂੰ ਤਾਂ ਆਗਣੇ ਆਪ ਨੂੰ ਬਹੁਤ ਵਧੀਆ ਲੱਗਦਾ ਲੋਕਾਂ ਨੂੰ ਮਿਲ ਕੇ ਜੇ ਮੈਂ ਦੋ ਦੋ ਦਿਨ ਘਰੇ ਰਹਿ ਲਾਂ ਜਾਂ ਦੋ ਚੋ ਦੋ ਚਾਰ ਦਿਨ ਲੋਕਾਂ ਨੂੰ ਨਾ ਮਿਲਾਂ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝਾਂ ਕਿਉਂਕਿ ਲੋਕਾਂ ਨੂੰ ਮਿਲੇ ਬਿਨਾ ਸਾਡਾ ਸਰਦਾ ਹੀ ਨਹੀਂ ਤੇ ਇਹ ਇਹ ਬਣਾਤੇ ਹੈ ਮੰਤਰੀ ਮੁੱਖ ਮੰਤਰੀ ਤੁਸੀਂ ਬਣਾਤੇ ਕਾਂਗਰਸੀ ਕਾਲੀ ਸੀਐਮ ਹਾਊਸ ਦੇ ਅੰਦਰੋਂ ਕੁੰਡੇ ਬੰਦ ਕਰ ਲਏ ਕਹਿੰਦੇ ਪਬਲਿਕ ਨਾ ਆਜੇ ਕੁੰਡੇ ਲਾ ਦਿਓ ਅੰਦਰੋਂ ਲਾਤੇ ਕੈਪਟਨ ਸਾਹਿਬ ਨੇ ਲਾ ਲਏ ਬਲ ਸਾਹਿਬ ਨੇ ਲਾ ਲਏ ਸੁਖਵੀਰ ਹੋਰੀ ਸਭ ਆਪਦੇ ਉਤੇ ਮੈਲਾ ਜਵੜ ਗਏ ਤੇ ਪੌਣੇ ਪੰਜ ਸਾਲ ਬਾਅਦ ਸਰ ਆਏ ਉਹ ਕਹਿੰਦੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਲੋਕਾਂ ਕੋਲ ਜਾਣਾ ਪੈਣਾ ਹੈ ਕਹਿੰਦੇ ਖੋਲੋ ਗੇਟ ਫਿਰ ਗੇਟ ਖੋਲ ਲਿਆ ਪਰ दरवाजा ना वो कुंडा तो खोल लिया दरवाजा ना खुले लकड़ ना फुल गई भी पे कहीं नहीं लकड़ा नहीं फुली थे खुलता क्यों नहीं बाद बार अंदर ही रहो हम उठे ने अपने मिला के बाद हाथ धोन आ खुरक ना पै जो है कि चप्पिया पे ਇਹ ਕਿਤੇ ਇਹਨਾਂ ਨੇ ਪਸੀਨਾ ਦੇਖਿਆ ਹੋਵੇ ਕਦੇ ਤਾਂ ਪਤਾ ਲੱਗੇ ਤੇ ਕਦੇ ਖੇਤ ਗਏ ਹੋਣ ਤਾਂ ਪਤਾ ਲੱਗੇ ਇਹਨਾਂ ਨੇ ਕਦੇ ਖੇਤੀ ਕੀਤੀ ਹੋਵੇ ਗਰੀਬੀਆਂ ਅਡਾਈਆਂ ਹੁਣ ਪਤਾ ਲੱਗੇ ਇਹਨਾਂ ਨੇ ਚਰੀ ਦੇ ਕੜਬ ਦੇ ਟਾਂਡੇ ਕੁੱਤਰੇ ਹੋਣ ਤਾਂ ਪਤਾ ਲੱਗੇ ਗਰੀਬੀ ਕੀ ਹੁੰਦੀ ਹੈ ਇਹ ਕਦੇ ਤੜਕੀ ਤੇ ਫੰਚ ਤੇ ਫੰਚ ਦੋ ਪਰੌਂਠੇ ਵਿਚਾਰੇ ਅੰਬ ਦਾ ਚਾਹ ਪਾ ਕੇ ਸਕੂਲ ਗਏ ਹੋਣ ਅੱਧੀ ਛੁੱਟੀ ਵੇਲੇ ਉਹ ਰੋਟੀਆਂ ਖਾਧੀਆਂ ਹੁਣ ਤਾਂ ਪਤਾ ਲੱਗੇ ਪਹਾੜਾਂ ਵਾਲੇ ਸਕੂਲਾਂ 'ਚ ਪਲੇ ਨੇ ਉਥੇ ਸਵੇਰੇ ਅੱਡ ਬ੍ਰੇਕਫਾਸਟ ਦੁਪਹਿਰੇ ਅੱਡ ਬ੍ਰੇਕਫਾਸਟ ਪੰਜਾਬੀ ਭੜੀ ਨਹੀਂ ਕਦੇ ਪੰਜਾ ਮੈਂ ਤਾਂ ਇੰ ਕੁਛ ਰਹਿਣਾ ਪੰਜਾਬੀ ਬੋਲ ਲੋ ਤੁਸੀਂ ਪੰਜਾਬੀ ਨਹੀਂ ਆਉਂਦੀ ਪੰਜਾਬੀ ਨਹੀਂ ਆਉਂਦੀ ਪਾਣੀ ਪੰਛੀ ਚੋਨਾ ਉਹ ਮੈਂ ਕਹਾ ਚੋਨਾ ਹੁੰਦਾ ਹੈ ਭਗਵੰਤ ਮਾਨ ਉਹ ਮੈਂ ਕਹਾ ਭਗਵੰਤ ਮਾਨ ਹੁੰਦਾ ਹੈ ਇਹ ਨਹੀਂ ਪੰਜਾਬ ਨਾਲ ਲਿੰਕ ਜੀ ਇਹ ਤਾਂ ਪਹਾੜੀ ਨੇ ਪਹਾੜੀ ਇਹ ਪਹਾੜਾਂ ਚੋਂ ਆਉਂਦੇ ਉੱਤਰ ਕੇ ਵੋਟਾਂ ਦੀ ਗੂੰਜ ਸੁਣ ਕੇ ਜੋਗੀ ਉੱਤਰ ਪਹਾੜ ਆਇਆ ਵੋਟਾਂ ਵਾਲੀ ਗੂੰਜ ਸੁਣ ਕੇ ਗੁਰੂ ਕੇ ਲਾਡਲੀਆਂ ਫੌਜਾਂ ਖੜੀਆਂ ਪਿੱਛੇ ਜਦੋਂ ਇਹ ਆ ਲਾਡਲੀਆਂ ਫੌਜਾਂ ਆ ਗਈਆਂ ਨਾਲ ਫਸ ਫਿਰ ਤਾਂ ਘਾਲ ਸਤ ਗੁਰਾਂ ਦੇ ਮਨ ਨੂੰ ਭਾਵੇ ਵਾਹ ਜੀ ਵਾਹ ਵਾਹ ਜੀ ਵਾਹ ਸੋ ਵੀਰੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਪੈਸੇ ਪੂਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ ਬਹੁਤ ਬਹੁਤ ਕੰਮ ਕਈ ਵਾਰੀ ਪ੍ਰਮਾਤਮਾ ਥੋੜੇ ਤੋਂ ਇਹ ਜਿਆ ਕਰਾ ਲੈਂਦਾ ਕਿ ਬੰਦਾ ਪ੍ਰਧਾਨਗੀਆਂ ਪੈਸੇ ਮੁੱਖ ਮੰਤਰੀਆਂ ਤੋਂ ਵੀ ਉੱਪਰ ਉੱਠ ਜਾਂਦਾ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਸਪੀਕਰ ਮੈਡਮ ਕੋਲੇ ਗਿਆ ਕਿ ਜੀ ਅੱਜ ਛੋਟੇ ਕੱਲ ਨੂੰ ਇੱਕ ਦਿਨ ਪਹਿਲਾਂ ਗਿਆ ਸੀ ਮੈਂ ਕਿ ਜੀ ਕੱਲ ਨੂੰ ਛੋਟੇ ਸਹਿਬਜ਼ਾਦਿਆਂ ਦੀ ਦਸੰਬਰ ਦੇ ਐਂਡ ਚ ਆਪਾਂ ਸਭਾ ਮਨਾਉਣੀ ਹੈ ਉੱਥੇ ਫਤਿਹਗੜ੍ਹ ਸਾਹਿਬ ਉਹਨਾਂ ਦਾ ਸ਼ਹੀਦੀ ਦਿਵਸ ਹੈ ਜੀ ਸ਼ਰਧਾਂਜਲੀ ਦਿਓ ਪਾਰਲੀਮੈਂਟ ਚ ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਮੈਂ ਕਹਿੰਦਾ ਜੇ ਇਹੀ ਤਾਂ ਦੁੱਖ ਹੈ ਪਹਿਲਾਂ ਤੁਹਾਨੂੰ ਦਿੱਤੀ ਸਦ ਅਝਲੀ ਐਦੂ ਵੱਡੀ ਕੁਰਬਾਨੀ ਮਿਲ ਜੂਗੀ 7 ਸਾਲ ਤੇ 5 ਸਾਲ ਦੇ ਜਿਹੜੇ ਗੁਰੂ ਸਾਹਿਬ ਦੇ ਸਹਿਜਾਦੇ ਉਹਨਾਂ ਨੂੰ ਕਿੰਨੀ ਬੇਰਹਿਮੀ ਨਾਲ ਚਿੰਤਾ ਕੰਧਾ ਚ ਸੂਬਾ ਸਿਰਾਂਦ ਨੇ ਤੇ ਚਿਣਿਆ ਵੀ ਐਦਾਂ ਜਦੋਂ ਗੋਡਿਆਂ ਤੱਕ ਕੰਧਾ ਗਈ ਤਾਂ ਗੋਡੇ ਥੋੜੇ ਚੱਪਣੀ ਬਾਹਰ ਹੁੰਦੀ ਹੈ ਉਹ ਕਹਿੰਦੇ ਟਛਲਣੀ ਪੈਣੀ ਹੈ ਉਹ ਕਹਿੰਦਾ ਸੂਬਾ ਕਹਿੰਦਾ ਇਟ ਨਹੀਂ ਛੱਲਣੀ ਗੋਡੇ ਛੱਲੋ ਚਾਰੇ ਗੋਡੇ ਛਲਾਤੇ ਜਨਾਬ ਇਹ ਹਜੇ ਕੁਰਬਾਨੀਆਂ ਸਾਡੀਆਂ ਪਈਆਂ ਨੇ ਤੁਸੀਂ ਸ਼ਰਧਾਂਜਲੀ ਕਿਉਂ ਨਹੀਂ ਦਿੰਦੇ ਕਹਿੰਦੇ ਮੈਨੂੰ ਲਿਖ ਕੇ ਦਿਓ ਫਿਰ ਕੀ ਕਰਨਾ ਮੈਂ ਕਹਾਂ ਜੀ ਲਿਖ ਦਿੰਨਾ ਕਹਿੰਦੇ ਉਹ ਰੌਲਾ ਪਾਉਂਦੇ ਨੇ ਫਲਾਨੀ ਵਿਰੋਧੀ ਪਾਰਟੀ ਵਾਲੇ ਮੈਂ ਕਹਾਂ ਜੀ ਉਹਨਾਂ ਨੂੰ ਮੈਂ ਆਪੇ ਬਣਾ ਲਊਗਾ ਨਹੀਂ ਰੌਲਾ ਪਾਉਂਦੇ ਤੁਸੀਂ ਸ਼ਰਧਾਂਜਲੀ ਦਿਓ ਅਗਲੇ ਦਿਨ ਮੈਂ ਆਇਆ ਮੈਂ ਉਹਨਾਂ ਨੂੰ ਵੀ ਪਾਰਟੀ ਵਾਲਿਆਂ ਨੂੰ ਕਿਹਾ ਵੀ ਦੇਖੋ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਜਨ ਦਾ ਸਿੱਧੀ ਦਿਵਸ ਹੈ ਸ਼ਰਧਾਂਜਲੀ ਦੇਣੀ ਹੈ ਤੁਸੀਂ ਰੌਲਾ ਨਾ ਪਾਓ ਸ਼ਰਧਾਂਜਲੀ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ ਤੁਹਾਡੀਆਂ ਜਿਹ विरोध पहली बार हिस्ट्री च होया के पार्लियामेंट च छोटे सैब जदेनु श्रद्धांजलि दीती गई आज जेड़े पार्ते नाम ते वोटा लंदे रहेया आ ਹੁਣ ਤੱਕ ਜਿਹੜੇ ਬਾਬੇ ਨਾਨਕ ਦੀ ਤਕੜੀ ਕਹਿੰਦੇ ਰਹਾ ਆਬਦੇ ਵਾਲੀ ਤਕੜੀ ਨੂੰ ਉਹਨੇ ਕਦੇ ਕਦੇ ਐਪਲੀਕੇਸ਼ਨ ਵੀ ਨਹੀਂ ਦਿੱਤੀ ਬੀਬੀਰ ਜਿਉਂ ਪਾਈ ਹੋਵੇ ਚਲ ਉਹਨੇ ਰਿਜੈਕਟ ਕਰਤੀ ਹੋਵੇ ਮੰਨ ਵੀ ਆਪਦੇ ਵੱਲੋਂ ਤਾਂ ਪਾਈ ਹੋਵੇ ਨਾ ਇਹ ਵਿਰੋਧ ਅੱਪਾ ਬਾਬੇ ਨਾਨਕ ਦੀ ਤੱਕੜੀ ਸਮਝਾਂ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਆ ਬਾਦਲ ਕੇ ਆਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਐ ਰੇਤਾ ਵੀ ਮੇਰਾ ਬੱਸਾ ਵੀ ਮੇਰੀਆਂ ਢਾਬੇ ਵੀ ਮੇਰੇ ਬਾਜਰੀ ਵੀ ਮੇਰੀ ਸਭ ਕੁਝ ਮੇਰਾ ਮੇਰਾ ਤੋਲਦੀ ਇਹਨਾਂ ਵਿੱਚ ਉਹ ਹੁਣ ਕਹੀ ਜਾਂਦਾ ਸੁਖਵੀਰ ਵਾਦ ਪੰਜਾਬ ਨੂੰ ਬਚਾ ਲਓ ਉਹ ਮਾਰਿਆ ਕਿਨੇ ਸੀ ਭਾਈ ਥੋੜੀ ਤੋਂ ਬੜੀ ਮੁਸ਼ਕਲ ਨਾਲ ਤਾਂ ਬਚਾਇਆ ਹੈ ਪੰਜਾਬ ਤੇ ਵੱਜ ਗਿਆ ਹੁਣ ਉਹ ਨਹੀਂ ਨਹੀਂ ਮੈਨੂੰ ਵੋਟਾਂ ਪਾਓ ਪੰਜਾਬ ਨੂੰ ਬਚਾਉ ਲੈ ਦੱਸੋ ਬਸ ਕਰੋ ਭਾਈ ਬਹੁਤ ਹੋ ਗਿਆ ਯਾਰ ਕੁਝ ਕੁਝ ਛੱਡ ਦਿਓ ਸੱਤ ਘਰ ਤਾਂ ਕਹਿੰਦੇ ਡੈਨ ਵੀ ਛੱਡ ਦਿੰਦੀ ਛੱਡ ਦਿਓ ਯਾਰ ਪੰਜਾਬ ਤੇ ਰਹਿਣ ਕਰ ਲੋ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਵੀਰ ਬਾਦਲ ਤੇ ਤੰਜ ਕਸਿਆ ਤੇ ਉਹਨਾਂ ਨੇ ਕਿਹਾ ਕਿ ਸੁਖਵੀਰ ਬਾਦਲ ਹੁਣ ਰੈਲੀਆਂ ਵਿੱਚ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ ਪਰ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਉਹਨਾਂ ਤੋਂ ਹੀ ਪੰਜਾਬ ਨੂੰ ਬਚਾਇਆ ਗਿਆ ਸੀ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਵੀ ਇਹ ਦੋਸ਼ ਲਗਾਇਆ ਕਿ ਪਟਿਆਲਾ ਰਿਆਸਤ ਹਮੇਸ਼ਾ ਸੱਤਾਧਾਰੀ ਪਾਰਟੀ ਦੇ ਹੱਕ ਦੇ ਵਿੱਚ ਰਹੀਆ ਬ੍ਰਿਟਿਸ਼ ਰਾਜ ਦੌਰਾਨ ਉਹਨਾਂ ਨੇ ਅੰਗਰੇਜ਼ਾਂ ਦਾ ਸਮਰਥਨ ਕੀਤਾ ਫਿਰ ਜਦੋਂ ਕਾਂਗਰਸ ਸੱਤਾ ਦੇ ਵਿੱਚ ਆਈ ਤਾਂ ਕੈਪਟਨ ਅਮਰਿੰਦਰ ਸਿੰਘ ਕਾਂਗਰਸੀ ਬਣ ਗਏ ਹੁਣ ਭਾਜਪਾ ਸੱਤਾ ਦੇ ਵਿੱਚ ਆਉਣ ਦੇ ਨਾਲ ਹੀ ਭਾਜਪਾ ਵਿੱਚ ਸ਼ਾਮਲ ਹੋ ਗਏ ਨੇ